ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਪਾਤਸ਼ਾਹ ਜੀ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਬਾਣੀ ਚੱਲ ਰਹੀ ਹੈ। ਗੁਜਰੀ ਰਾਗ ਦੇ ਵਿੱਚ ਪਾਤਸ਼ਾਹ ਜੀ ਦੀ ਇਸ ਵਾਰ ਦੇ 11 ਸ਼ਲੋਕ ਸੰਪੂਰਨ ਹੋਏ ਹਨ ਅਤੇ 12ਵਾਂ ਸ਼ਲੋਕ ਮਹਾਰਾਜ ਜੀ 513 ਅੰਗ ਤੇ ਆਰੰਭ ਕਰਦੇ ਹਨ। ਆਓ ਸਤਿਗੁਰ ਜੀ ਭਾਈ ਸ਼ਬਦ ਦੀ ਰਮਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਤੀਜਾ। ਕਲ ਜੁਗ ਮਹਿ ਨਾਮ ਨਿਧਾਨ ਭਗਤੀ ਖੱਟਿਆ, ਹਰ ਉਤਮ ਪਦ ਪਾਇਆ। ਸਤਿਗੁਰ ਸੇਵ ਹਰ ਨਾਮ ਮਨ ਵਸਿਆ, ਅਨਦਿਨ ਨਾਮ ਧਿਆਇਆ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਇਸ ਸ਼ਲੋਕ ਦੀ ਰਮਤਾ ਕਰਦੇ ਹਨ। ਪਾਤਸ਼ਾਹ ਜੀ ਬਚਨ ਕਰਦੇ ਹਨ, ਕਲਯੁਗ ਦਾ ਜੋ ਸਮਾਂ ਹੈ, ਤੇ ਮਹਾਰਾਜ ਜੀ ਕਹਿੰਦੇ ਕਲਯੁਗ ਦੇ ਵਿੱਚ ਕਲਯੁਗ ਮੈਂ ਨਾਮ ਨਿਧਾਨ ਭਗਤੀ ਖੱਟਿਆ, ਹਰ ਉਤਮ ਪਦ ਪਾਇਆ। ਮਹਾਰਾਜ ਜੀ ਕਹਿੰਦੇ ਉੱਤਮ ਪਦ ਹੀ ਹੈ ਕਲਯੁਗ ਦੇ ਵਿੱਚ ਭਗਤੀ ਦੇ ਰਾਹੀਂ ਨਾਮ ਨੂੰ ਖੱਟ ਕੇ ਉਹਦੀ ਪ੍ਰਾਪਤੀ ਕਰ ਲੈਣੀ। ਸਾਰੇ ਯੁੱਗਾਂ ਦੇ ਵਿੱਚ ਅਲੱਗ-ਅਲੱਗ ਉਪਦੇਸ਼ ਹੈ ਮਹਾਰਾਜ ਦਾ, ਪਰ ਕਲਯੁਗ ਦੇ ਵਿੱਚ ਸੰਸਾਰੀ ਜੀਵਾਂ ਦਾ ਬਹੁਤ ਜ਼ਿਆਦਾ ਪ੍ਰਭਾਵ।
ਮਨੁੱਖ ਤੇ ਪੈਂਦਾ ਹੈ। ਇੱਕੋ ਹੀ ਮਾਰਗ ਹੈ, ਇੱਕੋ ਹੀ ਰਸਤਾ ਹੈ ਜਿਹੜਾ ਕਿ ਸਾਨੂੰ ਇਸ ਦੁਬਿਧਾ ਚੋਂ, ਇਹ ਮਾਇਆਵਤੀ ਸ੍ਰਿਸ਼ਟੀ ਦੇ ਵਿੱਚੋਂ ਮਹਾਰਾਜ ਜੀ ਕਹਿੰਦੇ ਬਾਹਰ ਕੱਢ ਸਕਦਾ, ਉਹ ਸੱਚਾ ਨਾਮ ਹੈ। ਤੇ ਮਹਾਰਾਜ ਤੀਜੇ ਪਾਤਸ਼ਾਹ ਜੀ ਸਾਨੂੰ ਰਸਤਾ ਦੱਸਦੇ ਹਨ। ਕਲਯੁਗ ਮੈਂ ਨਾਮ ਨਿਧਾਨ ਭਗਤੀ ਖੱਟਿਆ। ਪਾਤਸ਼ਾਹ ਜੀ ਕਹਿੰਦੇ ਭਾਈ ਕਲਯੁਗ ਦੇ ਵਿੱਚ ਇਹ ਕਹਿਰ ਦਾ ਸਮਾਂ ਹੈ। ਇਹ ਜੱਗ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ ਮਹਾਰਾਜ ਜੀ ਕਹਿੰਦੇ, ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਕਲਯੁਗ ਦੇ ਵਿੱਚ ਮਨੁੱਖ ਅਨੇਕਾਂ ਹੀ ਦੁਬਿਧਾ ਦੇ ਵਿੱਚ ਫਸਿਆ ਹੋਇਆ, ਉਹ ਪ੍ਰਮਾਤਮਾ ਨੂੰ ਵਿਸਾਰ ਦੇਵੇਗਾ। ਤੇ ਮਹਾਰਾਜ ਜੀ ਕਹਿੰਦੇ ਕੋਈ ਢੰਗ ਹੈ, ਤਰੀਕਾ ਹੈ ਸੱਚੇ ਨਾਮ ਨੂੰ ਪ੍ਰਾਪਤੀ ਦੇ ਨਾਲ। ਇਹ ਸੱਚਾ ਖਜ਼ਾਨਾ ਹੈ ਭਗਤੀ ਦਾ, ਇਹਨੂੰ ਖੱਟ ਕੇ ਮਹਾਰਾਜ ਜੀ ਕਹਿੰਦੇ ਉੱਦਮ ਕਰਕੇ ਉੱਦਮ ਪਦ ਨੂੰ ਪਾ ਸਕਦੇ ਹਾਂ। ਨਾਮ ਨਿਧਾਨ ਖਜ਼ਾਨਾ ਭਗਤੀ ਦੇ ਰਾਹੀਂ ਖੱਟਿਆ ਜਾਂਦਾ ਹੈ। ਜਿਵੇਂ ਇੱਕ ਸੰਸਾਰੀ ਧਨ ਨੂੰ ਖੱਟਣ ਵਾਸਤੇ ਸੰਸਾਰੀ ਖੱਟੀ ਖੱਟੀ ਜਾਂਦੀ ਹੈ, ਤੇ ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਸੰਸਾਰ ਦੇ ਪ੍ਰਭਾਵ ਤੋਂ ਬਚਣ ਵਾਸਤੇ ਨਾਮ ਧਨ ਦੀ ਭਗਤੀ ਰਾਹੀਂ ਖੱਟੀ ਖੱਟੀ ਜਾਂਦੀ ਹੈ। ਹਰ ਉੱਤਮ ਪਦ ਦੀ ਪ੍ਰਾਪਤੀ ਕਰਨ ਵਾਸਤੇ, ਇਸ ਸ੍ਰਿਸ਼ਟੀ ਦੇ ਪ੍ਰਭਾਵ ਤੋਂ, ਕਲਯੁਗ ਦੇ ਪ੍ਰਭਾਵ ਤੋਂ ਉੱਚਾ ਉੱਠਣ ਵਾਸਤੇ ਭਗਤੀ ਰੂਪੀ ਖਜ਼ਾਨਾ ਨਾਮ ਹੈ, ਜਿਹਦੇ ਕਰਕੇ ਸਾਡਾ ਮਨ, ਆਤਮਾ ਇਹ ਸੰਸਾਰੀ ਦੁਬਿਧਾ ਤੋਂ ਉੱਪਰ ਉੱਠ ਜਾਵੇਗਾ। ਇਸ ਪਦ ਵਿੱਚ, ਉੱਤਮ ਪਦ ਵਿੱਚ ਉਹਦੀ ਪ੍ਰਾਪਤੀ ਹੈ। ਸਤਿਗੁਰ ਸੇਵ ਹਰ ਨਾਮ ਮਨ ਵਸਿਆ, ਅਨਦਿਨ ਨਾਮ ਧਿਆਇਆ। ਮਹਾਰਾਜ ਕਹਿੰਦੇ ਉਹਨੂੰ ਜਪ ਕੇ, ਸਤਿਗੁਰ ਸੇਵ, ਉਹਦੀ ਸੇਵਾ ਕਮਾ ਕੇ ਸੱਚੇ ਗੁਰਾਂ ਦੀ, ਸੱਚੇ ਗੁਰਾਂ ਦੀ ਸੇਵਾ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹਦੇ ਸਿਮਰਨ ਦੇ ਵਿੱਚ, ਉਹਦੀ ਭਗਤੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੈ। ਹਰ ਨਾਮ ਮਨ ਵਸਿਆ, ਇਹ ਨਾਮ ਨੇ ਮਨ ਦੇ ਵਿੱਚ ਵਸਣਾ ਹੈ। ਇਹ ਹੱਥਾਂ ਪੈਰਾਂ ਦੇ ਨਾਲ ਉਹਦੇ ਦਰ ਦੀ ਸੇਵਾ ਕਰਾਂਗੇ, ਉਹਦੇ ਗੁਣਾਂ ਨੂੰ, ਬਚਨਾਂ ਨੂੰ ਮੰਨਾਂਗੇ। ਮਹਾਰਾਜ ਜੀ ਕਹਿੰਦੇ ਹਰ ਧਨ ਨਾਮ ਮਨ ਵਸਿਆ, ਇਹ ਨਾਮ ਨੇ ਇਸ ਤਰ੍ਹਾਂ ਮਨ ਦੇ ਵਿੱਚ ਆ ਵਸਣਾ, ਕਿਉਂਕਿ ਭਗਤੀ ਨਾਲ ਤੇ ਸੇਵਾ ਦੇ ਨਾਲ ਇਹ ਮਨ ਸਾਫ਼ ਹੁੰਦਾ ਹੈ, ਇਹ ਧੁਪਦਾ ਹੈ, ਇਹ ਸੁੱਧ ਹੁੰਦਾ ਹੈ।
ਅਨਦਿਨ ਨਾਮ ਧਿਆਇਆ। ਮਹਾਰਾਜ ਜੀ ਕਹਿੰਦੇ ਫਿਰ ਅਨਦਿਨ ਨਾਮ ਨੂੰ ਧਿਆਉਣ ਦੀ ਉਹ ਸੋਝੀ ਆ ਜਾਂਦੀ ਹੈ। ਫਿਰ ਮਨੁੱਖ ਦਿਨ ਰਾਤ ਹੀ ਉਹ ਨਾਮ ਵਿੱਚ ਲੀਨ ਰਹਿੰਦਾ, ਜੁੜ ਜਾਂਦਾ ਹੈ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ ਹਉਮੈ ਮੋਹ ਜਲਾਇਆ। ਫਿਰ ਪਾਤਸ਼ਾਹ ਜੀ ਕਹਿੰਦੇ ਵਿੱਚੇ ਗ੍ਰਿਹਸਤ ਦੇ ਵਿੱਚ ਉਦਾਸੀ ਬਣਦਾ ਮਨੁੱਖ। ਗ੍ਰਿਹਸਤ ਮਾਰਗ ਵੀ ਚਲਾਉਂਦਾ ਤੇ ਉਦਾਸੀ ਬਣ ਕੇ ਵੀ ਰਹਿੰਦਾ ਹੈ। ਦੋਵਾਂ ਪੱਖਾਂ ਤੇ ਪੂਰਨ ਹੁੰਦਾ ਹੈ ਮਨੁੱਖ। ਸਤਿਗੁਰੂ ਜੀ ਦੇਖੋ ਸਾਨੂੰ ਦਰਸਾ ਰਹੇ ਹਨ, ਵਿੱਚੇ ਗ੍ਰਹਿ ਗੁਰ ਬਚਨ ਉਦਾਸੀ। ਕਹਿੰਦੇ ਗ੍ਰਹਿ ਦੇ ਵਿੱਚ, ਘਰ ਦੇ ਵਿੱਚ ਹੀ ਉਦਾਸੀ ਬਣ ਜਾਂਦਾ ਹੈ। ਉਦਾਸੀ ਧਾਰਨ ਕਰਨ ਦੀ ਫਿਰ ਲੋੜ ਨਹੀਂ ਪੈਂਦੀ। ਜਿਵੇਂ ਲੋਕ ਘਰ-ਬਾਰ ਛੱਡ ਕੇ ਚਲੇ ਜਾਂਦੇ ਨੇ, ਪਿਛਲੇ ਯੁੱਗਾਂ 'ਚ ਧਿਆਨ ਮਾਰੀਏ, ਹੁਣ ਵੀ ਕਈ ਚਲੇ ਜਾਂਦੇ ਨੇ, ਘਰ-ਬਾਰ ਦਾ ਤਿਆਗ ਕਰ ਦਿੰਦੇ ਹਨ, ਸ਼ਾਦੀ ਨਹੀਂ ਕਰਾਉਂਦੇ, ਧੀਆਂ ਜੇ ਕਰਾ ਲੈਂਦੇ ਨੇ, ਕਈ ਛੱਡ ਕੇ ਵੀ ਤੁਰ ਜਾਂਦੇ ਹਨ ਕਿ ਗ੍ਰਹਿਸਤ ਮਾਰਗ ਵਿੱਚ ਨਾਮ ਨਹੀਂ ਜਪ ਸਕਦੇ ਤੇ ਗ੍ਰਹਿਸਤ ਨੂੰ ਤਿਆਗ ਦਿੰਦੇ ਹਨ। ਤੇ ਮਹਾਰਾਜ ਸਾਨੂੰ ਰਸਤਾ ਦਿੰਦੇ ਨੇ, ਕਹਿੰਦੇ ਗ੍ਰਹਿਸਤ ਮਾਰਗ ਵਿੱਚ ਵੀ ਲੋਕ ਉਦਾਸੀ ਹਨ। ਸਤਿਗੁਰੂ ਜੀ ਗੁਰੂ ਨਾਨਕ ਮਹਾਰਾਜ ਨੇ ਗ੍ਰਹਿਸਤ ਮਾਰਗ ਵਿੱਚ ਉਦਾਸੀ ਬਣੇ ਹੋ, ਵਿੱਚੇ ਗ੍ਰਹਿਸਤ ਗੁਰ ਬਚਨ ਉਦਾਸੀ। ਸਦੋਂ ਮਨੁੱਖ ਮਹਾਰਾਜ ਜੀ ਕਹਿੰਦੇ ਸੱਚੇ ਗੁਰਾਂ ਤੇ ਬਚਨਾਂ ਤੇ ਪਹਿਰਾ ਦੇਣ ਲੱਗ ਜਾਂਦਾ ਹੈ। ਜਦੋਂ ਉਹਦਾ ਜੀਵਨ ਉਹਦੇ ਬਚਨਾਂ ਤੇ ਚੱਲਣਾ ਸ਼ੁਰੂ ਹੋ ਜਾਂਦਾ, ਬਚਨਾਂ ਨੂੰ ਮੰਨਣਾ ਸ਼ੁਰੂ ਕਰਦਾ ਹੈ, ਤੇ ਫਿਰ ਗ੍ਰਹਿਸਤ ਮਾਰਗ ਵਿੱਚ ਹੀ ਅਸੀਂ ਉਦਾਸੀ ਬਣ ਜਾਂਦੇ ਹਾਂ। ਫਿਰ ਭੱਜਣ ਦੀ ਲੋੜ ਥੋੜ੍ਹਾ ਪੈਂਦੀ ਹੈ, ਘਰ-ਬਾਰ ਛੱਡ ਕੇ ਭੱਜ ਜਾਈਏ। ਫਿਰ ਮਹਾਰਾਜ ਜੀ ਕਹਿੰਦੇ ਪਰਿਵਾਰ ਵਿੱਚ ਹੀ ਵਿਚਰਦੇ ਹੋਏ ਗੁਰਮੁਖ ਜਨ ਨਾਮ ਵੀ ਜਪਦੇ ਹਨ, ਪਰਿਵਾਰ ਦੀ ਵੀ ਪਾਲਣਾ ਕਰਦੇ ਹਨ, ਸੰਸਾਰੀ ਧੰਦਿਆਂ ਵਿੱਚ ਵੀ ਉਹ ਉਦਾਸੀ ਰਹਿੰਦੇ ਹਨ, ਉਹ ਨਾਮ ਵੀ ਜਪਦੇ ਹਨ, ਸ਼ੁਭ ਅਮਲ ਵੀ ਧਾਰਨ ਕਰਦੇ ਹਨ। ਇਹਨੂੰ ਕਹਿੰਦੇ ਹਨ ਗ੍ਰਹਿ ਦੇ ਵਿੱਚ ਹੀ ਉਦਾਸੀ ਬਣ ਜਾਣਾ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ। ਬਸ ਮਹਾਰਾਜ ਜੀ ਕਹਿੰਦੇ ਉਹਦੇ ਬਚਨਾਂ ਤੇ ਪਹਿਰਾ ਦੇਣਾ, ਉਹਦੇ ਬਚਨਾਂ ਨੂੰ ਮੰਨਣਾ। ਜਦੋਂ ਬਚਨ ਮੰਨਣੇ ਅਸੀਂ ਸ਼ੁਰੂ ਕਰ ਦਿੰਨੇ ਆ, ਮਹਾਰਾਜ ਜੀ ਕਹਿੰਦੇ ਫਿਰ ਗ੍ਰਹਿਸਤ ਮਾਰਗ ਵਿੱਚ ਹੀ ਅਸੀਂ ਉਦਾਸੀ ਹਾਂ। ਹਉਮੈ ਮੋਹ ਜਲਾਇਆ। ਕਿਉਂ? ਹਉਮੈ ਦਾ ਜਿਹੜਾ ਮੋਹ ਹੈ ਨਾ ਸਾਡੇ ਅੰਦਰ ਪਿਆਰਿਓ, ਉਹ ਜਲ ਸੜ ਜਾਂਦਾ, ਖਤਮ ਹੋ ਜਾਂਦਾ। ਫਿਰ ਜਿੰਨਾ ਚਿਰ ਮੋਹ ਹੈ, ਹਉਮੈ ਹੈ, ਓਨਾ ਚਿਰ ਅਸੀਂ ਉਦਾਸੀ ਨਹੀਂ ਆ। ਤੇ ਜਦੋਂ ਉਹਦੇ ਹੁਕਮ ਦੇ ਅਨੁਸਾਰ ਅਸੀਂ ਜੀਵਨ ਨੂੰ ਬਦਲ ਲਿਆ, ਫਿਰ ਗ੍ਰਹਿਸਤ ਮਾਰਗ ਵੀ ਅਸੀਂ ਭੋਗਾਂਗੇ, ਨਾਲ ਉਦਾਸੀ ਵੀ ਰਵਾਂਗੇ। ਕਿਉਂ ਹਉਮੈ ਤੋਂ ਅਸੀਂ ਤਿਆਗ ਕਰ ਦਾਂਗੇ, ਇਹਨੂੰ ਛੱਡ ਦੇਵਾਂਗੇ। ਤੇ ਮਹਾਰਾਜ ਜੀ ਸਾਨੂੰ ਦੇਖੋ ਢੰਗ ਤਰੀਕਾ ਦੱਸਦੇ ਹਨ ਪਾਤਸ਼ਾਹ। ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਨੇਂਦੀ ਮਾਇਆ।
ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਧੰਨ ਹੋ ਜਾਂਦੇ ਹਨ, ਉਹ ਧੰਨਤਾ ਯੋਗ ਹੋ ਜਾਂਦੇ ਹਨ। ਪਾਤਸ਼ਾਹ ਜੀ ਕਹਿੰਦੇ ਆਪ ਤਰਿਆ ਕੁਲ ਸ ਜਗਤ ਤਰਾਇਆ। ਮਹਾਰਾਜ ਜੀ ਕਹਿੰਦੇ ਆਪ ਤਾਂ ਗੁਰਮੁਖ ਤਰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਕੁਲਾਂ ਨੂੰ ਵੀ ਜਗਤ ਨੂੰ ਵੀ ਤਾਰ ਦਿੰਦਾ ਹੈ। ਤੇ ਫਿਰ ਬਾਣੀ ਉਹਨੂੰ ਕੀ ਕਹਿੰਦੀ ਹੈ? ਪਾਤਸ਼ਾਹ ਜੀ ਕਹਿੰਦੇ ਧੰਨ ਕਹਿੰਦੀ ਹੈ, ਧੰਨ ਜਿਨ੍ਹਾਂ ਦੀ ਮਾਏ ਆਏ ਆਏ ਸਫਲ ਤੇ। ਉੱਥੇ ਭਗਤ ਜੀ ਕਹਿ ਰਹੇ ਨਾ ਫਰੀਦ ਸਾਹਿਬ ਜੀ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਤੇ ਮਹਾਰਾਜ ਜੀ ਕਹਿੰਦੇ ਧੰਨ ਜਿਨ੍ਹਾਂ ਦੀ ਮਾਏ ਸੇ ਭਾਂਡੇ ਕੱਚਿਆ। ਮਹਾਰਾਜ ਜੀ ਕਹਿੰਦੇ ਉਹ ਧੰਨਤਾ ਯੋਗ ਨੂੰ ਮਾਵਾਂ ਜਿਨ੍ਹਾਂ ਨੇ, ਮਹਾਰਾਜ ਜੀ ਕਹਿੰਦੇ ਗੁਰਮੁਖਾਂ ਨੂੰ ਜਨਮ ਦਿੱਤਾ, ਭਗਤਾਂ ਨੂੰ ਦਿੱਤਾ, ਧੰਨ ਧੰਨ ਜਨਨੀ ਜਿਨ ਜਾਇਆ। ਅਨੇਕਾਂ ਹੀ ਸ਼ਬਦ ਬਾਣੀ ਦੇ ਵਿੱਚ ਮਿਲ ਜਾਣਗੇ। ਮਹਾਰਾਜ ਜੀ ਮਾਂ ਨੂੰ ਧੰਨ ਕਹਿੰਦੇ ਹਨ, ਮਾਂ ਨੂੰ ਸ਼ੁਭ ਬੋਲਦੇ ਹਨ। ਕਹਿੰਦੇ ਜਿਨ੍ਹਾਂ ਨੇ ਭਗਤ ਨੂੰ ਗੁਰਮੁਖਾਂ ਨੂੰ ਜਨਮ ਦਿੱਤਾ, ਮਾਤਾ ਧੰਨ ਹੈ, ਧੰਨਤਾ ਯੋਗ ਹੈ ਉਹ ਮਾਂ। ਇੱਥੇ ਵੀ ਪਾਤਸ਼ਾਹ ਜੀ ਕਹਿੰਦੇ ਨੇ ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਨੇਂਦੀ ਮਾਇਆ। ਮਹਾਰਾਜ ਜੀ ਮਾਂ ਨੂੰ ਕਹਿੰਦੇ ਹਨ, ਕਹਿੰਦੇ ਆਪ ਉਹ ਤਰ ਜਾਂਦਾ ਗੁਰਮੁਖ, ਫਿਰ ਕੁਲਾਂ ਨੂੰ ਤਾਰਦਾ ਉਹ। ਮਹਾਰਾਜ ਜੀ ਕਹਿੰਦੇ ਧੰਨ ਉਹਨਾਂ ਦੀ ਮਾਤਾ ਹੈ। ਐਸਾ ਸਤਿਗੁਰ ਸੋਈ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਪਾਤਸ਼ਾਹ ਜੀ ਅਖੀਰਲੀ ਪੰਕਤੀ ਵਿੱਚ ਬਚਨ ਕਰ ਰਹੇ ਹਨ, ਕਹਿੰਦੇ ਐਸਾ ਸਤਿਗੁਰ ਸੋਈ ਪਾਏ। ਮਹਾਰਾਜ ਜੀ ਕਹਿੰਦੇ ਇਹੋ ਜਿਹਾ ਸਤਿਗੁਰੂ ਹੀ ਭਾਈ ਪ੍ਰਾਪਤ ਕਰਦਾ ਹੈ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਮਹਾਰਾਜ ਜੀ ਕਹਿੰਦੇ ਜਿਹਦੇ ਧੁਰ ਦੇ ਮਸਤਕ ਦੇ ਲੇਖ ਵਧੀਆ ਹਨ, ਚੰਗੇ ਹਨ ਪੂਰਬਲੇ ਜਨਮ ਦੇ। ਮਹਾਰਾਜ ਜੀ ਕਹਿੰਦੇ ਉਹੀ ਸੱਚੇ ਗੁਰੂ ਨੂੰ ਪਾ ਸਕਦਾ, ਸੱਚੇ ਗੁਰੂ ਨੂੰ ਧਾਰਨ ਕਰਦਾ, ਉਹਨੂੰ ਹੀ ਪ੍ਰਾਪਤੀ ਹੁੰਦੀ ਹੈ। ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟੋ, ਜਿਨ ਭਰਮ ਭੁੱਲਾ ਮਾਰਗ ਪਾਇਆ। ਮਹਾਰਾਜ ਜੀ ਖੁਦ ਬਲਿਹਾਰ ਜਾਂਦੇ ਨੇ, ਕਹਿੰਦੇ ਜਨ ਨਾਨਕ, ਪਾਤਸ਼ਾਹ ਜੀ ਕਹਿੰਦੇ ਮੈਂ ਨਾਨਕ ਬਲਿਹਾਰ ਜਾਨਾ, ਬਲਿਹਾਰੀ ਗੁਰ ਆਪਣੇ। ਮਹਾਰਾਜ ਜੀ ਕਹਿੰਦੇ ਅਸੀਂ ਆਪਣੇ ਵਿਟੋਂ ਗੁਰੂ ਤੋਂ ਬਲਿਹਾਰ ਜਾਂਦੇ ਆ। ਗੁਰ ਆਪਣੇ ਵਿਟੋਂ ਜਿਨ ਭਰਮ ਭੁੱਲਾ। ਮਹਾਰਾਜ ਜੀ ਕਹਿੰਦੇ ਜਿਨੇ ਭਰਮ ਵਿੱਚ ਭੁੱਲਿਆ ਹੋਇਆਂ ਨੂੰ ਮਾਰਗ ਤੇ ਪਾਤਾ, ਜਿਨੇ ਮਾਰਗ ਦਰਸਾਤਾ, ਰਸਤਾ ਦੱਸਤਾ। ਮਹਾਰਾਜ ਜੀ ਗੁਰੂ ਪਾਤਸ਼ਾਹ ਜੀ ਕਹਿੰਦੇ ਅਸੀਂ ਉਸ ਤੋਂ ਕੁਰਬਾਨ ਜਾਂਦੇ ਹਾਂ, ਸੱਚੇ ਗੁਰੂ ਤੋਂ ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਨੇ ਮਾਰਗ ਤੇ ਸਾਨੂੰ ਚਲਾਤਾ, ਜਿਨ੍ਹਾਂ ਨੇ ਉਹ ਰਸਤਾ ਪੰਥ ਦੱਸਦਾ, ਜਾਚ ਦੱਸਦੀ, ਅਕਲ ਦੱਸਦੀ ਕਿਸ ਤਰ੍ਹਾਂ ਚੱਲਣਾ। ਮਹਾਰਾਜ ਜੀ ਕਹਿੰਦੇ ਉਹ ਗੁਰੂਆਂ ਤੋਂ ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਮਹੱਲਾ ਤੀਜਾ।
ਦੂਜਾ ਸ਼ਬਦ ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ, ਤ੍ਰੈ ਗੁਣ ਮਾਇਆ ਵੇਖ ਭੁੱਲੇ, ਜਿਉ ਦੇਖ ਦੀਪਕ ਪਤੰਗ ਪਚਾਇਆ। ਮਹਾਰਾਜ ਜੀ ਇੱਥੇ ਉਦਾਹਰਨ ਲੈਂਦੇ ਹਨ, ਕਹਿੰਦੇ ਨਹੀਂ ਤਾਂ ਜਗਤ ਮਾਇਆ ਵਿੱਚ ਭੁੱਲਿਆ ਪਿਆ। ਤ੍ਰੈ ਗੁਣ ਮਾਇਆ ਜਿਹੜੀ ਹੈ ਨਾ, ਤ੍ਰੈ ਗੁਣ ਮਾਇਆ ਵੇਖ ਭੁੱਲੇ। ਮਹਾਰਾਜ ਜੀ ਕਹਿੰਦੇ ਇਹਨੂੰ ਵੇਖ ਕੇ ਮਨੁੱਖ ਭੁੱਲ ਜਾਂਦਾ, ਮੱਤ ਤੇ ਪੜਦਾ ਪੈ ਜਾਂਦਾ, ਸੰਸਾਰ ਮਾਇਆਵਤੀ ਹੈ। ਜਿਵੇਂ ਮਹਾਰਾਜ ਜੀ ਕਹਿੰਦੇ, ਸਤਿਗੁਰੂ ਜੀ ਕਹਿੰਦੇ ਦੀਪਕ ਨੂੰ ਦੇਖ ਕੇ ਪਤੰਗਾ ਭੁੱਲ ਜਾਂਦਾ ਨਾ ਦੁਨੀਆ ਨੂੰ। ਪਤੰਗਾ ਜਿਹੜਾ ਨਾ, ਜੋ ਲਾਈਟ ਦੇਖਦਾ ਪਤੰਗਾ, ਤੇ ਮਹਾਰਾਜ ਜੀ ਕਹਿੰਦੇ ਉਹ ਭੁੱਲ ਜਾਂਦਾ। ਲਾਈਟ ਨੂੰ ਦੇਖ ਇੰਨਾ ਮਗਨ ਹੋ ਜਾਂਦਾ, ਦੇਖ ਦੀਪਕ ਪਤੰਗ ਪਚਾਇਆ, ਕਹਿੰਦੇ ਉਹ ਸੜ ਕੇ ਸੁਆਹ ਹੋ ਜਾਂਦਾ ਵਿਚਾਰਾ। ਉਹਨੂੰ ਇੰਨਾ ਮਗਨ ਹੋ ਜਾਂਦਾ ਲਾਈਟ ਦੇ ਵਿੱਚ, ਦੀਪਕ ਦੀ, ਦੀਵੇ ਦੀ ਲਾਈਟ ਨੂੰ ਦੇਖ ਕੇ ਆਪਣੀ ਮੌਤ ਹੀ ਭੁੱਲ ਜਾਂਦਾ, ਦੁਨੀਆ ਭੁੱਲ ਜਾਂਦਾ। ਕਹਿੰਦੇ ਇਸੇ ਤਰ੍ਹਾਂ ਸਾਡਾ ਦੁਨੀਆ ਦਾ ਹਾਲ ਹੈ, ਅਸੀਂ ਤ੍ਰੈ ਗੁਣੀ ਸੰਸਾਰ ਨੂੰ, ਮਾਇਆ ਨੂੰ ਵੇਖ ਕੇ ਭੁੱਲ ਜਾਂਦੇ ਹਾਂ। ਇਹ ਸੰਸਾਰ ਨੂੰ, ਸ੍ਰਿਸ਼ਟੀ ਨੂੰ ਵੇਖ ਕੇ ਮਾਇਆਵਤੀ ਸੰਸਾਰ ਦੇ ਵਿੱਚ ਭੁੱਲੇ ਰਹਿੰਦੇ ਹਾਂ। ਕਿਵੇਂ? ਸਤਿਗੁਰੂ ਜੀ ਕਹਿੰਦੇ ਜਿਉਂ ਦੇਖ ਦੀਪਕ ਪਤੰਗ ਪਚਾਇਆ, ਜਿਵੇਂ ਪਤੰਗਾ ਜਿਹੜਾ ਨਾ ਉਹ ਦੀਪਕ ਨੂੰ ਵੇਖ ਕੇ ਦੁਨੀਆ ਭੁੱਲ ਜਾਂਦਾ ਹੈ। ਇਹੀ ਹਾਲ ਮਹਾਰਾਜ ਜੀ ਕਹਿੰਦੇ ਇਸ ਦੁਨੀਆ ਦਾ ਹੈ, ਉਹ ਪਤੰਗੇ ਦੀ ਤਰ੍ਹਾਂ ਅਸੀਂ ਵੀ ਹਾਂ। ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਪੰਡਤ ਭੁੱਲ ਭੁੱਲ ਮਾਇਆ ਵੇਖੈ, ਦੇਖਾ ਕਿਨੇ ਕਹੋ ਆਣ ਚੜ੍ਹਾਇਆ। ਤੇ ਮਹਾਰਾਜ ਜੀ ਉਦਾਹਰਨ ਲੈਂਦੇ ਨੇ, ਕਹਿੰਦੇ ਕਲਯੁਗ ਦਾ ਕੈਸਾ ਪ੍ਰਭਾਵ ਹੈ, ਐਸੇ ਦੁਨੀਆ ਪੰਡਤ ਹਨ, ਲੋਕ ਹਨ, ਗਿਆਨਵਾਨ ਗਿਆਨੀ ਲੋਕ, ਜਿਹੜੇ ਕਹਿੰਦੇ ਉਪਦੇਸ਼ ਵੀ ਲੈ ਕੇ ਉਹਨੂੰ ਯੂਜ਼ ਕਰਦੇ ਹਨ ਮਾਇਆ ਦੇ ਲਈ। ਪਾਤਸ਼ਾਹ ਜੀ ਕਹਿੰਦੇ ਪੰਡਤ ਭਰਮ ਭਰਮ ਮਾਇਆ ਵੇਖੇ, ਦੇਖਾ ਕਿਨੇ ਕਹੋ ਆਣ ਚੜ੍ਹਾਇਆ। ਕਹਿੰਦੇ ਪੰਡਤ ਦੇਖਦਾ ਕਿ ਕੋਈ ਆਣ ਕੇ ਚੜ੍ਹਾਵਾ ਚੜ੍ਹਾਵੇ, ਉਹਦਾ ਧਿਆਨ ਜਿਹੜਾ ਵਿਚਾਰ 'ਚ ਨਹੀਂ ਹੈ, ਕਥਾ 'ਚ ਨਹੀਂ ਹੈ, ਉਹਦੇ ਗੁਣਾਂ 'ਚ ਨਹੀਂ ਹੈ, ਉਹਦਾ ਧਿਆਨ ਹੁੰਦਾ ਹੈ ਮਾਇਆ ਦੇ ਵਿੱਚ। ਕੋਈ ਆਵੇ, ਕੋਈ ਜਗਿਆਸੂ ਆਵੇ, ਆਣ ਕੇ ਮਾਇਆ ਰੱਖੇ, ਕੋਈ ਪਦਾਰਥ ਰੱਖੇ, ਉਹ ਤ੍ਰਿਸ਼ਨਾ ਦੇ ਵਿੱਚ ਭੁੱਲਿਆ ਫਿਰਦਾ ਪੰਡਤ ਜਿਹੜਾ। ਪੰਡਤ ਭਰਮ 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 ਮਾਇਆ ਵੇਖੈ, ਦੇਖਾ ਕਿਨੇ ਕਹੋ ਆਣ ਚੜ੍ਹਾਇਆ। ਦੇਖਾ ਤੋਂ ਭਾਵ ਕਿ ਦਿਖਿਆ ਜਿਹੜਾ ਚੜ੍ਹਾਵਾ ਹੈ, ਉਹ ਕਿੰਨੇ ਚੜ੍ਹਾਇਆ, ਉਹਦਾ ਧਿਆਨ ਤਾਂ ਉੱਧਰ ਹੁੰਦਾ। ਮਹਾਰਾਜ ਜੀ ਕਹਿੰਦੇ ਕਲਯੁਗ ਦਾ ਪ੍ਰਭਾਵ ਹੈ, ਇਸ ਵਿੱਚ ਐਸੇ ਲੋਕ ਹੀ ਆ ਅਸੀਂ ਸਾਰੇ। ਸਾਡਾ ਮਾਇਆ ਵੱਲ ਬਹੁਤਾ ਧਿਆਨ ਹੁੰਦਾ। ਉਪਦੇਸ਼ 'ਚ ਅਸੀਂ ਪੜ੍ਹਦੇ ਵੀ ਆ ਨਾ, ਜਦੋਂ ਵਿਚਾਰ ਕਰਦੇ ਆ, ਕੀਰਤਨ ਕਰਦੇ ਆ, ਬਾਣੀ ਪੜ੍ਹਦੇ ਆ, ਤੇ ਧਿਆਨ ਸਾਡਾ ਮਾਇਆ ਵੱਲ ਚਲਾ ਜਾਂਦਾ ਕਿ ਮਾਇਆ ਕੋਈ ਰੱਖਦਾ ਨਹੀਂ ਰੱਖਦਾ। ਤੇ ਮਹਾਰਾਜ ਜੀ ਕਹਿੰਦੇ ਪਰ ਉਹ ਮਾਇਆ ਵੱਲ ਜਿਹੜਾ ਧਿਆਨ ਹੈ, ਉਹ ਸੁਰਤੀ ਬਿਰਤੀ ਤੋੜ ਦਿੰਦਾ, ਫਿਰ ਪ੍ਰਾਪਤੀ ਥੋੜ੍ਹਾ। ਪਾਤਸ਼ਾਹ ਜੀ ਕਹਿੰਦੇ ਕੋਈ ਪ੍ਰਾਪਤੀ ਨਹੀਂ ਐਸੇ ਮਨੁੱਖ ਦੀ। ਪੰਡਤ ਭਰਮ ਭਰਮ ਮਾਇਆ ਵੇਖੈ, ਦੇਖਾ ਕਿਨੇ ਕਹੋ ਆਨ ਚੜ੍ਹਾਇਆ, ਦੂਜੇ ਭਾਏ ਪੜੇ ਨਿਤ ਭਿਖਿਆ।
ਬਿਖਿਆ ਨਾਮੋ ਦਿਆ ਖਵਾਇਆ। ਮਹਾਰਾਜ ਜੀ ਦੇਖੋ ਸਪਸ਼ਟ ਸਮਝਾਉਂਦੇ ਆ, ਕਹਿੰਦੇ ਦੂਜੇ ਭਾਅ ਦੇ ਵਿੱਚ ਪੜ੍ਹਦਾ ਉਹ, ਭਾਵ ਕੀ ਦੂਜਾ ਭਾਵ ਕੀ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਉਹ ਵੇਖੋ ਵਿਚਾਰ ਕਰਦਾ, ਪੜ੍ਹਦਾ, ਬਾਣੀ ਪੜ੍ਹਦਾ ਤੇ ਸ਼ਾਸਤਰਾਂ ਦੀ, ਵੇਦਾਂ ਦੀ ਵਿਚਾਰ ਕਰਦਾ। ਆਪਣੇ ਧਰਮ ਮੁਤਾਬਕ ਹਰ ਕੋਈ ਗਿਆਨੀ, ਹਰ ਕੋਈ ਪੰਡਤ ਗਿਆਨਵਾਨ ਨੂੰ ਕਹਿੰਦੇ ਹਨ, ਗਿਆਨੀ ਦਾ ਹੀ ਨਾਂ ਪੰਡਤ ਹੈ। ਮਹਾਰਾਜ ਜੀ ਕਹਿੰਦੇ ਗਿਆਨ ਨੂੰ ਯੂਜ਼ ਕਰਦਾ ਮਾਇਆ ਨੂੰ ਇਕੱਠਿਆਂ ਕਰਨ ਵਾਸਤੇ, ਇਹ ਕਲਯੁਗ ਦਾ ਪ੍ਰਭਾਵ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਮਾਇਆ ਦੇ ਵਿੱਚ ਹੀ ਸੁਰਤੀ ਜੋੜੀ ਰੱਖਦਾ। ਦੂਜੇ ਭਾਏ ਪੜ੍ਹੇ ਨਿਤ ਵਿਖਿਆ ਨਾਮੋ ਦਇਆ ਖੁਆਇਆ। ਕਹਿੰਦੇ ਨਾਮ ਜਿਹੜਾ ਉਹ ਵਿਖਿਆ ਕਰਕੇ ਪੜ੍ਹਦਾ। ਜੋਗੀ ਜੰਗਮ ਸੰਨਿਆਸੀ ਭੁੱਲੇ, ਉਹਨਾਂ ਹੰਕਾਰ ਬੋ ਗਰਭ ਵਧਾਇਆ। ਮਹਾਰਾਜ ਜੀ ਕਹਿੰਦੇ ਇਸ ਯੁੱਗ ਦੇ ਵਿੱਚ ਜੋਗੀ ਜੰਗਮ, ਜਿਹੜੇ ਜੰਗਮ ਜੋਗੀ ਹਨ, ਸੰਨਿਆਸੀ ਹਨ ਲੋਕ, ਉਹ ਵੀ ਭਰਮੇ ਪਏ ਹਨ। ਮਹਾਰਾਜ ਜੀ ਕਹਿੰਦੇ ਉਹ ਵੀ ਹੰਕਾਰ ਵਿੱਚ ਭੁੱਲ ਜਾਂਦੇ ਹਨ। ਜੋਗੀ ਭੁੱਲਦਾ ਕਿ ਮੈਂ ਜੋਗ ਕਰਦਾ, ਮੈਂ ਜੋਗ ਸਾਧਨਾ ਨਾਲ ਜੁੜਿਆ, ਮੇਰੇ ਵਰਗਾ ਕੋਈ ਜੋਗੀ ਹੈ? ਸੰਜਮ ਧਾਰਨ ਕਰਨ ਵਾਲੇ ਜਿਹੜੇ ਸੰਜਮੀ ਲੋਕ ਕਹਿੰਦੇ ਹਨ, ਉਹ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਸੰਜਮ ਬਹੁਤ ਧਾਰਨ ਕੀਤਾ। ਸੰਨਿਆਸੀ ਲੋਕ ਸੰਨਿਆਸ ਵਿੱਚ ਭਰਮ ਭੁੱਲੇ ਰਹਿੰਦੇ ਨੇ। ਮਹਾਰਾਜ ਜੀ ਕਹਿੰਦੇ ਹੰਕਾਰ ਉਹ ਗਰਭ ਵਧਾਇਆ। ਮਹਾਰਾਜ ਜੀ ਕਹਿੰਦੇ ਗਰਭ ਜਿਹੜਾ ਹੰਕਾਰ ਹੈ ਨਾ, ਇਹ ਫਿਰ ਵੀ ਖਹਿੜਾ ਨਹੀਂ ਛੱਡਦਾ, ਇਹਦੇ ਵਿੱਚ ਫਸੇ ਹਨ। ਸਾਦਨ ਭੋਜਨ ਨਾ ਲਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਮਹਾਰਾਜ ਜੀ ਕਹਿੰਦੇ ਲੋਕ ਜਿਹੜੇ ਹਨ ਨਾ ਜੋਗੀ ਜੰਗਮ ਸੰਨਿਆਸੀ, ਇਹ ਭਰਮ ਵਿੱਚ ਹੰਕਾਰ ਕਰਦੇ ਹਨ, ਇਹ ਭਰਮ ਦੇ ਵਿੱਚ ਹੀ ਫਸੇ ਰਹਿੰਦੇ ਹਨ। ਕਹਿੰਦੇ ਜੋ ਕਿ ਭਿੱਖਿਆ ਦੇਣ ਹੁੰਦਾ ਨਾ, ਭੋਜਨ ਦਿੰਦਾ ਸਾਦਾ ਉਹਨਾਂ ਨੂੰ, ਉਹ ਖਾਂਦੇ ਨਹੀਂ। ਮਹਾਰਾਜ ਜੀ ਬਚਨ ਕਰ ਰਹੇ ਹਨ, ਸਾਦਨ ਭੋਜਨ ਨਾ ਲਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਉਹ ਹਠ ਕਰਕੇ ਹੀ ਮਹਾਰਾਜ ਜੀ ਕਹਿੰਦੇ ਜਨਮ ਗਵਾ ਲੈਂਦੇ ਹਨ ਕਿ ਅਸੀਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਐਸੇ ਫਿਰਦੇ ਹਨ ਨਾ ਕਈ ਜਿਹੜੇ ਬੜੀ ਸੁੱਚਮ ਰੱਖਦੇ ਹਨ ਕਿ ਆਹ ਨਹੀਂ ਅਸੀਂ ਖਾਣਾ, ਸਾਨੂੰ ਇਹ ਪਾਪ ਲੱਗੇਗਾ। ਉਹ ਇਸ ਚੀਜ਼ ਦੀ ਪਏ ਰਹਿੰਦੇ ਹਨ। ਇਸੇ ਲੋਕ ਸੰਜਮੀ ਲੋਕ ਜਿਹੜੇ ਸੰਜਮ ਧਾਰਨ ਕਰਦੇ ਹਨ, ਸੰਨਿਆਸੀ ਲੋਕ ਜਿਹੜੇ ਭਰਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਹੰਕਾਰ ਕਰੀ ਜਾਂਦੇ ਹਨ, ਗਰਭ ਵਿੱਚ ਫਸੇ ਰਹਿੰਦੇ ਹਨ, ਹੰਕਾਰ ਪਾਲੀ ਜਾਂਦੇ ਹਨ। ਉਹ ਇਹ ਕਹਿੰਦੇ ਹਨ, ਪਾਤਸ਼ਾਹ ਜੀ ਕਹਿੰਦੇ ਸਾਦਨ ਭੋਜਨ ਨਾ ਲਹੀ, ਉਹ ਸਾਦਾ ਭੋਜਨ ਨਹੀਂ ਛਕਦੇ। ਜੇ ਕੋਈ ਦੇਣ ਆ ਜਾਂਦਾ ਹੈ ਤੇ ਉਹ ਭਿੱਖਿਆ ਨੂੰ ਵੀ ਦੇਖ ਕੇ ਉਹ ਦੰਦ ਕਿਰਚਦੇ ਹਨ, ਗੁੱਸੇ ਨਾਲ ਦੇਖਦੇ ਹਨ। ਮਨ ਹਠ ਜਨਮ ਗਵਾਇਆ, ਕਹਿੰਦੇ ਇਸ ਹਠ ਦੇ ਵਿੱਚ ਹੀ ਉਹ ਜਨਮ ਗਵਾ ਬੈਠਦੇ ਹਨ। ਏਤੜਿਆਂ ਵਿੱਚੋਂ ਸੋ ਜਨ ਸਮਦਾ, ਜਿਨ ਗੁਰਮੁਖ ਨਾਮ ਧਿਆਇਆ।
ਮਹਾਰਾਜ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ ਨਾਮ ਨੂੰ ਧਿਆਉਣਾ ਕੀਤਾ, ਇਤੜਿਆਂ ਵਿੱਚ ਸੋ ਜਨ ਸਮੱਧੇ। ਇਹ ਲਫ਼ਜ਼ ਜਿਹੜਾ ਸਮਧ ਹੈ। ਮਹਾਰਾਜ ਜੀ ਕਹਿੰਦੇ ਜਿਨ ਗੁਰਮੁਖ ਨਾਮ ਧਿਆਇਆ, ਜਿਨ੍ਹਾਂ ਨੇ ਇਸ ਇਤੜਿਆਂ ਦੇ ਵਿੱਚੋਂ ਨਿਕਲ ਕੇ ਉਹਦਾ ਜਨ ਬਣ ਕੇ ਉਹਦੇ ਨਾਮ ਨੂੰ ਧਿਆਉਣਾ ਕੀਤਾ। ਜਨ ਨਾਨਕ ਕਿਸ ਨੂੰ ਆਖ ਸੁਨਾਈਐ, ਜਾਂ ਕਰਦੇ ਸਭ ਕਰਾਇਆ। ਮਹਾਰਾਜ ਜੀ ਕਹਿੰਦੇ ਕਿਹਨੂੰ ਆਖ ਕੇ ਸੁਣਾਈਏ, ਜਨ ਨਾਨਕ ਕਿਸ ਨੂੰ ਆਖ ਸੁਣਾਈਏ, ਜਾਂ ਕਰਦੇ ਸਭ ਕਰਾਇਆ। ਮਹਾਰਾਜ ਜੀ ਕਹਿੰਦੇ ਜਨ ਨਾਨਕ ਕਿਸ ਨੂੰ, ਕਿਹਨੂੰ ਮਹਾਰਾਜ ਜੀ ਕਹਿੰਦੇ ਸੁਣਾਣਾ ਕਰੀਏ, ਜੋ ਕੁਛ ਉਹ ਕਰਦਾ ਸਭ ਉਹਦਾ ਕੀਤਾ ਕਰਾਇਆ ਹੈ। ਪੌੜੀ ਉਚਾਰਨ ਕਰਦੇ ਨੇ ਪਾਤਸ਼ਾਹ ਜੀ, ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ। ਇੱਥੇ ਮਹਾਰਾਜ ਜੀ ਕਹਿੰਦੇ ਪ੍ਰੇਤ ਕੋਈ ਹੋਰ ਨਹੀਂ ਹੈ, ਮਾਇਆ ਰੂਪੀ ਪ੍ਰੇਤ ਹੈ ਜਿਹੜਾ ਮਨੁੱਖ ਨੂੰ ਚੰਬੜਿਆ ਰਹਿੰਦਾ ਹੈ। ਜਿਵੇਂ ਕਹਿੰਦੇ ਨਾ ਪ੍ਰੇਤ ਭੂਤ ਨੇ, ਅਸੀਂ ਕਹਿੰਦੇ ਆ, ਯਾਦ ਕਰਦੇ ਆ ਨਾ, ਡਰੀ ਜਾਂਦੇ ਆ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਮਾਇਆ ਦੇ ਪ੍ਰੇਤ ਚੰਬੜੇ ਹੋਏ ਹਨ ਸਾਨੂੰ, ਮਾਇਆ ਮੋਹ ਪ੍ਰੇਤ ਹੈ, ਜਿਹੜਾ ਮਾਇਆ ਦੇ ਨਾਲ ਮਹਾਰਾਜ ਜੀ ਕਹਿੰਦੇ ਬਹੁਤਾ ਮੋਹ ਕਰਨਾ ਇਹ ਵੀ ਪ੍ਰੇਤ ਹੀ ਹੈ। ਮਾਇਆ ਰੂਪੀ ਪ੍ਰੇਤ ਸਾਨੂੰ ਚੰਬੜਿਆ ਹੋਇਆ। ਕਾਮ ਕ੍ਰੋਧ ਹੰਕਾਰਾ, ਮਹਾਰਾਜ ਜੀ ਕਹਿੰਦੇ ਇਹ ਵੀ ਪ੍ਰੇਤ ਦੇ ਬੇਲੀ ਹਨ, ਕਾਮ ਅਤੇ ਕ੍ਰੋਧ ਅਤੇ ਹੰਕਾਰ। ਇਹ ਤਾਂ ਛੱਡਦੇ ਨਹੀਂ ਸਾਨੂੰ, ਅਸੀਂ ਦੂਜੇ ਪ੍ਰੇਤਾਂ ਤੋਂ ਬੜਾ ਡਰਦੇ ਹਾਂ, ਭੂਤਾਂ ਤੋਂ, ਪਰ ਸਾਡੇ ਅੰਦਰ ਜਿਹੜੇ ਪ੍ਰੇਤ ਵੱਸਦੇ ਹਨ, ਮਹਾਰਾਜ ਜੀ ਕਹਿੰਦੇ ਪੌੜੀ 'ਚ ਕਹਿੰਦੇ ਇਹਨਾਂ 'ਚੋਂ ਤਾਂ ਅਸੀਂ ਬਚ ਨਹੀਂ ਸਕਦੇ, ਇਹ ਤੇ ਚੰਬੜੇ ਰਹਿੰਦੇ ਹਨ। ਕਹਿੰਦੇ ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ। ਮਹਾਰਾਜ ਜੀ ਕਹਿੰਦੇ ਸਾਰੇ ਪ੍ਰੇਤ ਹੀ ਹਨ। ਇਹ ਜਮ ਕੀ ਸਰਕਾਰ ਹੈ, ਇਨ੍ਹਾਂ ਉੱਪਰ ਜਮ ਕਾ ਡੰਡ ਕਰਾਰਾ। ਕਹਿੰਦੇ ਇਹ ਸਾਰੇ ਜਮਾਂ ਦੀ ਸਰਕਾਰ ਹੈ, ਕਹਿੰਦੇ ਇਹ ਜਮ ਬਣਦੇ ਹਨ ਜਿਹੜੇ ਸਾਨੂੰ ਮਾੜੇ ਕੰਮਾਂ ਵੱਲ ਤੋਰਦੇ ਹਨ। ਕਾਮ ਕ੍ਰੋਧ ਹੰਕਾਰ ਇਹ ਬੇਲੀ ਹਨ। ਮਹਾਰਾਜ ਜੀ ਕਹਿੰਦੇ ਜਮਾਂ ਦੇ ਬੇਲੀ ਹਨ ਜਿਹੜੇ ਮਨੁੱਖ ਨੂੰ ਭਰਮ ਵਿੱਚ ਫਸਾਈ ਰੱਖਦੇ ਹਨ। ਕਹਿੰਦੇ ਮਾਇਆ ਰੂਪੀ ਪ੍ਰੇਤ ਸਾਰੀ ਜ਼ਿੰਦਗੀ ਨਹੀਂ ਛੱਡਦਾ ਮਨੁੱਖ ਨੂੰ, ਕਾਮ ਕ੍ਰੋਧ ਹੰਕਾਰ ਇਹ ਛੱਡਦਾ ਥੋੜਾ। ਅਸਲੀ ਤਾਂ ਜਿੰਦੇ ਜੀ ਪ੍ਰੇਤ ਚੰਬੜੇ ਹੋਏ ਹਨ ਸਾਨੂੰ, ਮਰਨ ਤੋਂ ਬਾਅਦ ਤਾਂ ਪ੍ਰੇਤ ਬਣਨਾ ਹੈ, ਪਰ ਜਿੰਦੇ ਜੀ ਇਹ ਪ੍ਰੇਤ ਹਨ। ਮਹਾਰਾਜ ਜੀ ਕਹਿੰਦੇ ਜਮ ਕੀ ਸਰਕਾਰ ਹੈ, ਜਮਾਂ ਦੇ ਵਾਸੇ ਪਾਉਂਦੇ ਹਨ। ਕਿਉਂ ਜਮਾਂ ਵਾਲੇ ਰਸਤੇ ਤੇ ਇਹ ਤੋਰਦੇ ਹਨ। ਜਦੋਂ ਮਨੁੱਖ ਮਰਦਾ ਹੈ ਨਾ, ਪਹਿਲੋਂ ਇਹ ਚੰਬੜੇ ਰਹਿੰਦੇ ਹਨ, ਕਾਮ ਕ੍ਰੋਧ ਹੰਕਾਰ, ਪੰਜ ਵਿਕਾਰ ਪੰਜ ਚੋਰ, ਜਿਨ੍ਹਾਂ ਨੂੰ ਪ੍ਰੇਤ ਕਹਿ ਰਹੇ ਹਨ ਮਹਾਰਾਜ। ਤੇ ਮਹਾਰਾਜ ਜੀ ਕਹਿੰਦੇ ਜਿੰਦੇ ਜੀ ਅਸੀਂ ਇਹਨਾਂ ਦੇ ਵੱਸ ਫਸੇ ਰਹਿੰਦੇ ਨੇ, ਇਹ ਪ੍ਰੇਤਾਂ ਦੇ ਜਦੋਂ ਮਰ ਜਾਂਦੇ ਆ, ਫਿਰ ਅੱਗੇ ਸਰਕਾਰ ਇਹਨਾਂ ਦੀ ਆ ਜਾਂਦੀ ਹੈ ਜਮਾਂ ਦੀ, ਉਹ ਫੜ ਲੈਂਦੀ ਹੈ, ਫਿਰ ਉਹਨਾਂ ਦੇ ਵੱਸ ਪੈਣਾ ਪੈਂਦਾ। ਪਾਤਸ਼ਾਹ ਜੀ ਕਹਿੰਦੇ ਬਚਾਅ ਨਹੀਂ ਕੀਤਾ ਸੀ। ਇਹ ਜਮ ਕੀ ਸਰਕਾਰ ਹੈ, ਇਨਾ ਉਰ ਜਮ ਕਾ ਡੰਡ ਕਰਾਰਾ। ਫਿਰ ਜਮਾਂ ਦਾ ਡੰਡ ਭੋਗਣਾ ਪੈਂਦਾ ਭਾਈ। ਮਨਮੁਖ ਜਮ ਮਗ ਪਾਈਅਨ, ਜਿਨ ਦੂਜਾ ਭਉ ਪਿਆਰਾ। ਤੇ ਫਿਰ ਮਹਾਰਾਜ ਜੀ ਕਹਿੰਦੇ ਜਦੋਂ ਮਨ ਦੀ ਮਰਜ਼ੀ ਨਾਲ ਇਹਨਾਂ ਪਿੱਛੇ ਭੱਜਦੇ ਆ, ਪਾਤਸ਼ਾਹ ਜੀ ਕਹਿੰਦੇ ਮਨਮੁਖ ਜਮ ਮਗ ਪਾਇਨ, ਫਿਰ ਇਹ ਜਮ ਮਗ ਦੇ ਵਿੱਚ ਪੈਣਾ ਪੈਂਦਾ ਹੈ, ਇਹ ਜਮ ਮਗ ਨੂੰ ਜਾਣਾ ਪੈਂਦਾ। ਜਿਨ ਦੂਜਾ ਭਉ ਪਿਆਰਾ, ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਦੂਜਾ ਭਉ, ਭਾਵ ਦੇ ਨਾਲ, ਸ੍ਰਿਸ਼ਟੀ ਦੇ ਨਾਲ, ਮੋਹ ਦੇ ਨਾਲ, ਮਾਇਆ ਦੇ ਨਾਲ ਪਿਆਰ ਹੈ। ਜਮਪੁਰ ਬੱਧੇ ਮਾਰਿਅਨ, ਜੋ ਸੁਣੇ ਕੂ ਨਾ ਪੁਕਾਰਾ। ਮਹਾਰਾਜ ਜੀ ਕਹਿੰਦੇ ਫਿਰ ਪੁਕਾਰ ਕਿਹਨੇ ਸੁਣਨੀ ਉੱਥੇ? ਨਾ ਤਾਂ ਰਿਸ਼ਤੇਦਾਰਾਂ ਨੇ ਸੁਣਨੀ ਹੈ, ਨਾ ਭਾਈ ਬੰਦੀਆਂ ਨੇ ਸੁਣਨੀ ਹੈ, ਨਾ ਘਰ ਵਾਲੀ ਨੇ ਸੁਣਨੀ ਹੈ, ਧੀਆਂ ਪੁੱਤਰਾਂ ਨੇ ਸੁਣਨੀ ਹੈ, ਕਿਸੇ ਨਹੀਂ ਸੁਣਨੀ। ਉੱਥੋਂ ਤੱਕ ਕਿਸੇ ਦੀ ਪਹੁੰਚ ਨਹੀਂ। ਸਾਰਿਆਂ ਨੇ ਸੰਸਾਰ ਤੇ ਖਹਿੜਾ ਛੱਡ ਦੇਣਾ, ਇੱਥੇ ਹੀ ਸਾਨੂੰ ਮਿਲੇ ਸੀ, ਇੱਥੇ ਹੀ ਰਹਿ ਜਾਣਾ। ਤੇ ਮਹਾਰਾਜ ਜੀ ਕਹਿੰਦੇ ਉੱਥੇ ਸਜ਼ਾ ਤਾਂ ਪਾਣੀ ਪੈਣੀ ਹੈ। ਉਹ ਜਿਹੜਾ ਮਨ ਹੈ ਸੂਖਮ, ਉਹ ਆਤਮਾ ਹੈ। ਜਮਪੁਰ ਬੱਧੇ ਮਾਰਿਅਨ, ਕੋਣਾ ਕੋ ਸੁਣੇ ਨਾ ਪੁਕਾਰਾ। ਕਹਿੰਦੇ ਉੱਥੇ ਕਿਸੇ ਨੇ ਸਾਡੀ ਪੁਕਾਰ ਨਹੀਂ ਸੁਣਨੀ, ਆਵਾਜ਼ਾਂ ਨਹੀਂ ਸੁਣਨੀਆਂ, ਇਹ ਸੰਸਾਰ ਤੇ ਹੀ ਰਹਿ ਜਾਣੀਆਂ ਨੇ। ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰਮੁਖ ਨਿਸਤਾਰਾ। ਅਖੀਰਲੀ ਪੰਕਤੀ ਹੈ, ਪਾਤਸ਼ਾਹ ਜੀ ਕਹਿੰਦੇ ਜਿਹਦੇ ਤੋਂ ਕਿਰਪਾ ਕਰ ਦੇਵੇ, ਮਹਾਰਾਜ ਜੀ ਕਹਿੰਦੇ ਉਹ ਤਰ ਜਾਂਦਾ ਹੈ। ਜਿਸ ਨੂੰ ਕਿਰਪਾ ਕਰੇ ਤਿਸ ਸਤਿਗੁਰ ਮਿਲੈ। ਜਿਹਦੇ ਤੇ ਪਾਤਸ਼ਾਹ ਜੀ ਕਹਿੰਦੇ ਉਹ ਕਿਰਪਾ ਕਰ ਦਵੇ ਹਰੀ, ਉਹਨੂੰ ਸੱਚੇ ਗੁਰੂ ਨਾਲ ਮਿਲਾ ਲੈਂਦਾ। ਗੁਰਮੁਖ ਨਿਸਤਾਰਾ, ਕਹਿੰਦੇ ਗੁਰੂ ਦੇ ਨਾਲ ਜੁੜਨ ਦੇ ਨਾਲ ਤੇ ਮਹਾਰਾਜ ਜੀ ਕਹਿੰਦੇ ਭਵ ਸਾਗਰ ਤੋਂ ਪਾਰ ਹੋ ਜਾਂਦਾ ਮਨੁੱਖ, ਇਹਨਾਂ ਚੀਜ਼ਾਂ ਤੋਂ ਖਹਿੜਾ ਛੁੱਟ ਜਾਂਦਾ ਜੀਂਦੇ ਜੀ। ਜਿੰਦੇ ਜੀ ਗ੍ਰਿਹਸਤ ਮਾਰਗ ਵਿੱਚ ਦਾਸੀ ਬਣ ਜਾਂਦਾ ਹੈ। ਇਹ ਮਾਇਆ ਦੇ ਪ੍ਰਭਾਵ ਤੋਂ, ਇਹ ਭੂਤਨਿਆਂ ਤੋਂ ਛੁੱਟ ਜਾਂਦਾ ਖਹਿੜਾ। ਕਾਮ, ਕ੍ਰੋਧ, ਹੰਕਾਰ ਵਰਗੇ ਭੂਤ ਜਿਹੜੇ ਚੰਬੜੇ ਆ, ਉਹਨਾਂ ਤੋਂ ਪਹਿਲੋਂ ਹੀ ਖਹਿੜਾ ਛੁੱਟ ਜਾਂਦਾ। ਮਨੁੱਖ ਗੁਰਮੁਖ ਬਣ ਕੇ ਗੁਰੂ ਦੀ ਸੰਗਤ ਕਰਕੇ ਇਹ ਭਵ ਸਾਗਰ ਤੋਂ ਪਾਰ ਹੋ ਜਾਂਦਾ। ਮਰਨ ਤੋਂ ਬਾਅਦ ਕੋਈ ਪਾਰ ਨਹੀਂ ਹੁੰਦਾ, ਮੁਕਤੀ ਨਹੀਂ ਹੁੰਦੀ ਮਰਨ ਤੋਂ ਬਾਅਦ। ਇਹ ਜਿੰਦੇ ਜੀ ਆਤਮਾ ਜਿਹੜੀ ਸਰੀਰ ਵਿੱਚ ਹੀ ਮੁਕਤ ਹੋ ਜਾਂਦੀ ਹੈ, ਜਪ ਕੇ, ਭਜਨ ਕਰਕੇ, ਬੰਦਗੀ ਕਰਕੇ, ਜਿਹਬਾ ਰਾਹੀਂ ਜਦੋਂ ਜਪਦੇ ਆ, ਇਹਨਾਂ ਤੋਂ ਖਹਿੜਾ ਛੁੱਟਦਾ ਤੇ ਸਾਡੀ ਆਤਮਾ ਗ੍ਰਿਹਸਤ ਮਾਰਗ ਵਿੱਚ ਹੀ ਦਾਸੀ ਬਣਦੀ ਹੈ। ਅਸੀਂ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਆ। ਇਹ ਬਾਣੀ ਸਾਨੂੰ ਦ੍ਰਿੜ ਕਰਾਂਦੀ ਹੈ। ਤੀਜੇ ਪਾਤਸ਼ਾਹ ਜੀ ਦੱਸ ਰਹੇ ਆ ਭਾਈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਇੱਥੇ ਸ਼ਲੋਕ ਦੀ ਸਮਾਪਤੀ ਹੁੰਦੀ ਹੈ। ਸਤਿਗੁਰੂ ਜੀ ਮਿਹਰ ਕਰਨ, ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।